ਅੱਜ ਬਹੁਤ ਵੱਡਾ ਕਾਫਲਾ ਅ, ਹਲਕਾ ਭੋਆ ਦੇ ਉਜ ਪਾਰ ਦੇ, ਸੌਰੀ, ਬਾਰਡਰ ਦੇ ਅੱਜ ਪਿੰਡ ਜਿਹੜੇ ਸਾਡੇ ਆ ਰਾਵੀ ਦੇ ਪਾਰ, ਅੱਸੀ ਪਿੰਡਾਂ ਦੇ ਅੰਦਰ ਅੱਜ ਇਹ ਕਾਫਲਾ ਜਾਏਗਾ ਘਰ ਘਰ। ਔਰ ਇਹ ਮਾਨਯੋਗ ਅ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਸ ਸਰਕਾਰ ਦੀਆਂ ਜਿਹੜੀਆਂ ਦੋ ਸਾਲ ਦੀਆਂ ਪ੍ਰਾਪਤੀਆਂ ਉਹ ਆਪਣੇ ਲੋਕਾਂ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ ਤੇ ਨਾਲ ਦੀ ਨਾਲ ਜਿਹੜੀ ਜੰਗ ਦੇਸ਼ ਦੇ ਅੰਦਰ ਪਾਰਲੀਮੈਂਟਰੀ ਚੋਣਾਂ ਦੇ ਸੰਦਰਭ 'ਚ ਆਮ ਆਦਮੀ ਪਾਰਟੀ ਲੜ ਰਹੀ ਹੈ ਔਰ ਗੁਰਦਾਸਪੁਰ ਹਲਕੇ ਤੋਂ ਸਾਡੇ ਹਰਮਨ ਪਿਆਰੇ ਉਮੀਦਵਾਰ ਅਮਨ ਸ਼ੇਰ ਸੈਰੀ ਕਲਸੀ ਜੀ, ਜਿਨ੍ਹਾਂ ਦੇ ਹੱਕ ਦੇ ਵਿੱਚ ਇਹ ਰੋਡ ਸ਼ੋਅ ਕੀਤਾ ਜਾ ਰਿਹਾ। ਸੋ ਤੁਸੀਂ ਦੇਖਣਾ ਕਿ ਕਿਸ ਤਰ੍ਹਾਂ ਥਾਂ ਥਾਂ ਲੋਕਾਂ ਨੇ ਅੱਜ ਸਵਾਗਤ ਕੀਤਾ, ਥਾਂ ਥਾਂ ਲੋਕਾਂ ਨੇ ਅ, ਫੁੱਲਾਂ ਦੀ ਵਰਸ਼ਾ ਕੀਤੀ ਹੈ, ਥਾਂ ਥਾਂ ਲੋਕਾਂ ਨੇ ਛਬੀਲਾਂ ਲਾਈਆਂ ਨੇ ਔਰ ਕਿਸ ਤਰ੍ਹਾਂ ਲੋਕ ਟਰਾਲੀਆਂ, ਟਰੈਕਟਰਾਂ, ਕਾਰਾਂ, ਮੋਟਰਸਾਈਕਲਾਂ ਦੇ ਉੱਤੇ ਇਸ ਕਾਫਲੇ ਦੇ ਵਿੱਚ ਸ਼ਾਮਲ ਹੋਏ ਆ। ਇਹ ਦਰਸਾਉਂਦਾ ਕਿ ਹਲਕਾ ਭੋਆ ਦੇ ਲੋਕ ਇੱਕ ਵਾਰ ਫੇਰ ਜਿਹੜਾ ਦੋ ਹਜ਼ਾਰ ਬਾਈ ਵਾਲਾ ਜਿਹੜਾ ਉਹਨਾਂ ਦਾ ਫੈਸਲਾ ਨਾ ਕੇਵਲ ਉਹਨੂੰ ਦੁਹਰਾਉਣਗੇ, ਬਲਕਿ ਵੱਡੇ ਮਾਰਜਨ ਦੇ ਨਾਲ ਇੱਥੋਂ ਆਮ ਆਦਮੀ ਪਾਰਟੀ ਜਿੱਤੇਗੀ ਔਰ ਅਮਨ ਸੈਰੀ ਕਲਸੀ ਦੇ ਜਿੱਤਣ ਤੋਂ ਬਾਅਦ ਹਲਕਾ ਭੋਆ ਫਿਰ ਬੁਲੰਦੀਆਂ ਤੇ ਜਾਏਗਾ।
ਆਮ ਆਦਮੀ ਪਾਰਟੀ ਤੇ ਤੇਰਾਂ ਜ਼ੀਰੋ ਦੀ ਲੀਡ ਕਿਉਂ ਨਹੀਂ ਲੈ ਸਕਦੇ? ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਮੇਰੇ ਪਰਿਵਾਰਾਂ ਨੂੰ, ਜਿਹੜੇ ਵੀ ਤੁਹਾਡੇ ਨਾਲ ਤੁਹਾਡੇ ਮਾਧਿਅਮ ਤੇ ਮੈਨੂੰ ਸੁਣ ਰਹੇ ਨੇ, ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਓ। ਮੈਂ ਯਕੀਨ ਨਾਲ ਕਹਿਣਾ, ਤੁਸੀਂ ਸਾਰਿਆਂ ਨੂੰ ਦੇਖ ਲਿਆ, ਕਾਂਗਰਸ ਨੂੰ ਦੇਖ ਲਿਆ, ਬੀਜੇਪੀ ਨੂੰ ਦੇਖ ਲਿਆ, ਉਹਨਾਂ ਦਾ ਐਮਪੀ ਕੋਈ ਨਜ਼ਰ ਨਹੀਂ ਆਉਂਦਾ। ਜੇ ਆ ਵੀ ਜਾਏਗਾ ਤੇ ਕੋਈ ਫਰਕ ਨਹੀਂ ਪੈਣਾ, ਕਿਉਂਕਿ ਸਾਰੇ ਪ੍ਰੋਮਿਸ ਕਰਦੇ ਨੇ, ਕੰਮ ਕੋਈ ਨਹੀਂ ਕਰਦਾ। ਕੰਮ ਸਿਰਫ ਆਮ ਆਦਮੀ ਪਾਰਟੀ ਕਰਦੀ ਹੈ। ਇਸ ਵਾਸਤੇ ਗੁਰਦਾਸਪੁਰ ਹਲਕੇ ਵਿੱਚ ਕਲਸੀ, ਸਾਡੇ ਕਲਸੀ ਜੀ ਮਹਾਰਾਜ ਸਾਡੇ ਕੈਂਡੀਡੇਟ ਹੈਗੇ ਨੇ, ਉਹਨੂੰ ਵੋਟ ਪਾਓ, ਵਿਜੇ ਕਰੋ। ਯੰਗ ਮੁੰਡਾ ਹੈ ਔਰ ਕੰਮ ਕਰਨ ਦੀ ਉਹਦੇ 'ਚ ਜਨੂਨ ਹੈਗਾ ਹੈ, ਤੁਹਾਡਾ ਸਾਰਿਆਂ ਦਾ ਕੰਮ ਕਰੇਗਾ। ਇਹਦੇ ਇਲਾਵਾ ਅਗਰ ਕਿਸੇ ਦਾ ਕੰਮ ਨਹੀਂ ਹੁੰਦਾ, ਸਾਡੇ ਮੰਤਰੀ ਜੀ ਮੇਰੇ ਨਾਲ ਖੜੇ ਨੇ, ਸਵਰਨ ਸਲਾਰੀਆ ਨਾਲ ਖੜਾ ਹੈ, ਚੌਵੀ ਘੰਟੇ ਤੁਹਾਡੀ ਸੇਵਾ ਕਰਾਂਗੇ ਆਮ ਆਦਮੀ ਪਾਰਟੀ ਬਣ ਕੇ।
ਇਹੀ ਮੇਰਾ ਸਾਰਿਆਂ ਨੂੰ ਬੇਨਤੀ ਹੈ ਕਿ ਆਉਣ ਵਾਲੀ ਪਹਿਲੀ ਤਰੀਕ ਨੂੰ ਝਾੜੂ ਤੇ ਮੋਹਰ ਲਗਾਓ, ਝਾੜੂ ਮਾਰ ਦਿਓ ਇੱਕ ਵਾਰੀ, ਲੋਕਾਂ ਨੂੰ ਦੱਸ ਦਿਓ ਕਿ ਆਮ ਆਦਮੀ ਪਾਰਟੀ ਹੀ ਪੰਜਾਬ 'ਚ ਕਾਮਯਾਬ ਹੈ ਔਰ ਉਹਨੂੰ ਹੀ ਅਸੀਂ ਵੋਟ ਪਾਣੇ।
ਦਿਨੇਸ਼ ਸਿੰਘ ਬੱਬੂ ਨੂੰ ਉਹਨਾਂ ਨੇ ਕਿਵੇਂ ਜਵਾਬ ਦਿੱਤਾ ਉਹਨਾਂ ਨੇ?
ਦੇਖੋ, ਜਿਹੜਾ ਬੰਦੇ ਦਾ ਦਿਮਾਗ ਠੀਕ ਨਹੀਂ ਹੋਏ, ਉਹਦੇ ਬਾਰੇ 'ਚ ਕੋਈ ਜਵਾਬ ਦੇਣਾ ਠੀਕ ਨਹੀਂ ਹੈਗਾ, ਕਿਉਂਕਿ ਉਹ ਇਨਸਾਨ ਹੈ ਜਿਹਨੇ ਪੰਜਾਬ 'ਚ ਜਦੋਂ ਉਹ ਡਿਪਟੀ ਸਪੀਕਰ ਸੀਗੇ, ਅਠਾਈ ਹਜ਼ਾਰ ਏਕੜ ਜ਼ਮੀਨ ਉਹਦੇ ਸਾਹਮਣੇ ਇੱਕ ਇੱਕ ਐਕਟ ਪਾਸ ਹੋਇਆ ਕਿ ਜਿਹੜੇ ਲੋਕੀ ਧਾਰ ਬਲਾਕ 'ਚ ਬੈਠੇ ਨੇ, ਉਹਨਾਂ ਦੀ ਜ਼ਮੀਨ ਗਵਰਨਮੈਂਟ ਦੇ ਨਾਂ ਤੇ ਕਰ ਦਿਓ। ਉਹ ਬੰਦੇ ਦੇ ਮੂੰਹ 'ਚੋਂ ਇੱਕ ਲਫ਼ਜ਼ ਨਹੀਂ ਨਿਕਲਿਆ। ਉਹ ਅਠਾਈ ਹਜ਼ਾਰ ਜ਼ਮੀਨ ਜਿਹੜੀ ਹੈ, ਉਹ ਦਿਨੇਸ਼ ਬੱਬੂ ਦੇ ਟਾਈਮ ਤੇ ਇਹ ਕਾਨੂੰਨ ਬਣਿਆ ਹੈ ਔਰ ਲੋਕਾਂ ਦੀ ਜ਼ਮੀਨ ਜਿਹੜੀ ਦੋ ਸੌ ਦੋ ਸੌ ਸਾਲ ਤੇ ਉੱਥੇ ਬੈਠੇ ਸੀਗੇ, ਉਹ ਵਿਚਾਰੇ ਘਰ ਦੇ ਲੈਸ ਹੋ ਗਏ, ਜ਼ਮੀਨ ਚਲੇ ਗਈ, ਸਭ ਕੁਝ ਖਤਮ ਹੋ ਗਿਆ। ਔਰ ਤੁਸੀਂ ਇਦਾਂ ਦੇ ਬੰਦੇ ਦੀ ਗੱਲ ਕਰਦੇ ਹੋ ਜਿਹਨੇ ਪੰਦਰਾਂ ਸਾਲ ਰਹਿ ਕੇ ਕਿਤੇ ਤਿਨਕਾ ਨਹੀਂ ਉਹਨੇ ਤਿਨਕਾ ਨਹੀਂ ਕਿਤੇ ਜੋੜਿਆ। ਇਦਾਂ ਦੇ ਬੰਦੇ ਨੂੰ ਮੈਂ ਕਹਿ ਰਿਹਾ, ਲੋਕਾਂ ਨੂੰ ਮੈਂ ਬੇਨਤੀ ਕਰਾਂਗਾ, ਜਿਹੜਾ ਤੁਹਾਡਾ ਕੰਮ ਨਹੀਂ ਕਰ ਸਕਦਾ, ਤੁਹਾਡੇ ਵਿੱਚ ਤੁਹਾਡੀਆਂ ਅੱਛਾ ਬੁਰਾ ਨਹੀਂ ਸੋਚ ਸਕਦਾ, ਉਹਨੂੰ ਤੇ ਏਰੀਆ 'ਤੇ ਨਹੀਂ ਵੜਨ ਦਿਓ, ਵੋਟ ਪਾਉਣ ਤੇ ਬੜੇ ਦੂਰ ਦੀ ਗੱਲ ਹੈ।
ਦਿਨੇਸ਼ ਸਿੰਘ ਬੱਬੂ ਕਹਿੰਦੇ ਜੇ ਸਾਡੀ ਸਰਕਾਰ ਬਣਦੀ ਆ, ਕਿਸਾਨਾਂ ਦਾ ਕੱਲਾ ਕੱਲਾ ਮਸਲਾ ਹੱਲ ਕਰਾਂਗੇ।
ਤੇ ਪਹਿਲੇ ਪੰਦਰਾਂ ਸਾਲ ਤੂੰ ਐਮਐਲਏ ਰਿਹਾ, ਤੇਰੇ ਹੁੰਦੇ ਲੋਕਾਂ ਦੀ, ਕਿਸਾਨਾਂ ਦੀ ਸਾਰੀ ਜ਼ਮੀਨ ਚਲੇ ਗਈ ਹੈ, ਤੇ ਜਦੋਂ ਕੀ ਕਰ ਰਿਹਾ ਸੀਗਾ ਹੈ? ਦਿਨੇਸ਼ ਬੱਬੂ ਨੇ ਨਾ ਜ਼ਿੰਦਗੀ 'ਚ ਕੁਝ ਕੀਤਾ, ਨਾ ਕਰੇਗਾ ਔਰ ਚੌਥੇ ਨੰਬਰ ਤੇ ਆਏਗਾ। ਇਹ ਲਿਖ ਕੇ ਲੈ ਲਓ ਮੇਰੇ ਤੋਂ, ਕਿਉਂਕਿ ਲੋਕਾਂ ਨੇ ਮਨ ਬਣਾ ਲਿਆ, ਇਸ ਵਾਰ ਵੋਟ ਸਿਰਫ ਪਾਣਾ ਹੈ, ਆਮ ਆਦਮੀ ਪਾਰਟੀ ਨੂੰ ਪਾਣਾ ਹੈ, ਕਲਸੀ ਜੀ ਨੂੰ ਸਾਡਾ ਐਮਪੀ ਇੱਥੋਂ ਬਣਾਉਣਾ ਹੈ, ਕਿਉਂਕਿ ਸਟੇਟ 'ਤੇ ਸਾਡੀ ਸਰਕਾਰ ਹੈ। ਅਸੀਂ ਜਿਹੜੇ ਸਾਡੇ ਸੈਂਟਰ ਦਾ ਫੰਡ ਆਏਗਾ ਐਮਪੀ ਦੇ ਥਰੂ, ਉਹ ਵੀ ਚੰਗੀ ਤਰ੍ਹਾਂ ਇਸਤੇਮਾਲ ਕਰਾਂਗੇ। ਮੈਂ ਯਕੀਨ ਨਾਲ ਕਹਿ ਸਕਦਾ, ਕੋਈ ਮੇਰਾ ਪਰਿਵਾਰ ਜਿਹੜਾ ਵੀ ਮੈਨੂੰ ਸੁਣ ਰਿਹਾ, ਇਸ ਵਾਰ ਕਾਂਗਰਸ ਔਰ ਬੀਜੇਪੀ ਦੀ ਗੱਲਾਂ 'ਚ ਨਹੀਂ ਆਣਾ। ਅਕਾਲੀ ਦਲ ਦੀ ਤੇ ਗੱਲ ਹੀ ਛੱਡ ਦਿਓ, ਉਹ ਤੇ ਕਿਤੇ ਹੈ ਹੀ ਨਹੀਂ ਹੈ। ਤੇ ਇਹਨਾਂ ਦੀ ਗੱਲਾਂ 'ਚ ਨਹੀਂ ਆਣਾ, ਵੋਟ ਪਾਣਾ ਤੇ ਆਮ ਆਦਮੀ ਨੂੰ ਪਾਣਾ, ਝਾੜੂ ਤੇ ਪਾਣਾ ਹੈ ਔਰ ਕਲਸੀ ਜੀ ਨੂੰ ਵਿਜੇ ਕਰਾਉਣਾ ਹੈ, ਜਿਹੜਾ ਤੁਹਾਡੇ ਬਾਰੇ 'ਚ ਸੋਚ ਸਕਦਾ, ਤੁਹਾਡੇ ਪਰਿਵਾਰ ਦੇ ਬਾਰੇ ਸੋਚ ਸਕਦਾ, ਪੰਜਾਬ ਦੇ ਬਾਰੇ ਸੋਚ ਸਕਦਾ। ਧੰਨਵਾਦ।
ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਜੀ। ਲੋਕੀ ਬਹੁਤ ਵੱਧ ਚੜ੍ਹ ਕੇ ਅੱਗੇ ਆ ਰਹੇ ਨੇ। ਲੋਕ ਵੀ ਬਦਲਾਅ ਚਾਹੁੰਦੇ ਨੇ। ਲੋਕੀ ਵੀ ਬਾਕੀ ਭ੍ਰਿਸ਼ਟਾਚਾਰ ਸਰਕਾਰਾਂ ਤੋਂ ਅੱਕੇ ਹੋਏ ਨੇ। ਉਹ ਵੀ ਚਾਹੁੰਦੇ ਨੇ ਕਿ ਭ੍ਰਿਸ਼ਟਾਚਾਰ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ।